ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਪੰਜਗਰਾਈ ਆ ਗਈ ਸੱਜਣੋ, ਜ਼ਿਲ੍ਹਾ ਫਰੀਦਕੋਟ ਆ ਗਿਆ ਤੇ ਨੇੜੇ ਕੋਟਕਪੂਰਾ ਰਹਿ ਜਾਂਦਾ। ਘਰੇਲੂ ਪਰਿਵਾਰ ਦੇ ਕੋਲੇ ਘਰੇ ਹੀ ਪਸ਼ੂ ਰੱਖੇ ਵੇ ਆ ਸੱਜਣੋ। ਤੁਹਾਨੂੰ ਕੈਮਰਾ ਮਾਰਤਾ, ਉਹਨਾਂ ਦੇ ਵਿੱਚੋਂ ਦੋ ਇਹ ਝੋਟੀਆਂ ਮਈਆਂ ਵਿਕਰੀ ਵਾਲੀਆਂ। ਇਹਨਾਂ ਦਾ ਜਿਹੜਾ ਵੀ ਲੇਖਾ ਜੋਖਾ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਵੇਖਿਓ ਵੀਡੀਓ ਐਂਡ ਤੱਕ, ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਵਧੀਆ ਵੀਰੇ ਵਧੀਆ। ਆਪਣਾ ਨਾਂ ਤੇ ਐਡਰੈਸ ਦੱਸ ਗਈ ਮੇਰਾ ਭਰਾ।
ਨਾਮ ਮੇਰਾ ਬਲਜਿੰਦਰ ਸਿੰਘ ਆ, ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਆਪਾਂ ਨੂੰ ਪੈ ਜਾਂਦਾ ਕੋਟਕਪੂਰਾ।
ਹਾਂ, ਸ਼ਹਿਰ ਹਨਾ ਨੇੜੇ ਪੈ ਜਾਂਦਾ।
ਕੋਟਕਪੂਰਾ ਸ਼ਹਿਰ ਨੇੜੇ ਪੈਂਦਾ। ਹਾਂਜੀ।
ਤੇ ਵੀਰੇ ਆਪਣਾ ਮੋਬਾਈਲ ਨੰਬਰ?
98036 68906।
ਇਹ ਤੇ ਕਰੇ ਸੰਪਰਕ ਅਗਲਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦੀ ਜੇ ਗੱਲ ਕਰੀਏ ਆ ਝੋਟੀ ਦੀ ਆਪਾਂ, ਤੇ ਇਹਦਾ ਕੀ ਹਿਸਾਬ ਕਿਤਾਬ ਆ?
ਬਾਈ ਜੀ ਇਹ ਕੋਈ ਦੂਜੇ ਮੰਨ ਲਏ, ਕੋਈ ਪਹਿਲੇ ਮੰਨ ਲਏ।
ਸੂਏ।
ਸੂਏ, ਹਾਂ।
ਠੀਕ ਆ,
ਸਹੀ ਆਪਣੇ ਕੋਲ ਹੈਗੀ ਇਹ ਦੂਜੇ ਸੂਏ।
ਠੀਕ ਆ।
ਇਹਨੂੰ ਸੂਈ ਨੂੰ ਤਾਂ ਮੰਨ ਕੇ ਚਲੋ ਵੀ 3 ਤੋਂ 4 ਮਹੀਨੇ ਹੋ ਗਏ ਆ।
ਸੂਈ ਨੂੰ 3 ਤੋਂ 4 ਮਹੀਨੇ ਹੋ ਗਏ।
ਹਾਂਜੀ, ਪਰ ਬਣੀ ਵੀ ਆ, ਝੋਟੇ ਤੋਂ ਕ੍ਰੋਸਿੰਗ ਹੋਈ ਵੀ ਆ।
ਠੀਕ ਆ, ਠੀਕ ਆ।
ਆਪਾਂ ਖਾਲੀ ਕਹਿ ਕੇ ਦੇਣੀ ਆ ਕਿਰਾਂ।
ਕਿੰਨੇ ਟਾਈਮ ਦੀ ਬਣੀ ਆ ਇਹ?
ਇਹਨੂੰ ਬਣੀ ਨੂੰ ਅੱਜ ਜੀ ਮੰਨ ਕੇ ਚਲੋ ਮਹੀਨੇ ਤੋਂ ਉੱਤੇ ਹੋ ਗਿਆ।
ਮਹੀਨੇ ਤੋਂ ਉੱਤੇ ਹੋ ਗਏ।
ਹਾਂਜੀ।
ਓਕੇ, ਠੀਕ ਆ। ਦੁੱਧ ਹੁਣ ਇਹਦੇ ਕੋਲੇ?
ਦੁੱਧ ਇਹਦੇ ਥੱਲੇ ਨੈਟ ਹੈਗਾ ਤਾਂ 6 ਕਿਲੋ ਆ, 5 ਕਿਲੋ ਮੰਨ ਕੇ ਕੋਈ ਬੰਦਾ ਮੇਰੇ ਨਾਲ ਜਦੋਂ ਮਰਜ਼ੀ ਸੌਦਾ ਕਰ ਸਕਦਾ।
ਠੀਕ, ਦੁੱਧ 6 ਆ 5 ਮੰਨ ਕੇ ਸੌਦਾ ਕਰ ਲਿਆ ਆਪਣੇ ਨਾ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਸੱਜਰ ਕਿੰਨਾ ਕੁ ਦੁੱਧ ਦਿੰਦੀ ਸੀ?
ਸੱਜਰ ਦਾ ਬਾਈ ਜੀ 13-14 ਲੀਟਰ ਚੋਇਆ, ਅਸੀਂ ਆਪ ਸੱਜਰ ਲਈ ਸੀ।
ਚੋਇਆ ਆਪਾਂ ਆਪਦੇ ਘਰੇ ਸੇਵਾ ਆਪਣੀ ਤੇ ਹਨਾ।
ਹਾਂਜੀ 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 ਹਾਂਜੀ।
ਲੈ ਇਹਨੂੰ ਤੋਰ ਕਰਾ ਦਈਏ ਚੈੱਕ ਕੇ ਭੈਣਾਂ ਭਰਾਵਾਂ ਨੂੰ। ਕੱਦ ਕਾਠ ਬਹੁਤ ਵੱਡਾ ਸੱਜਣੋ, ਇੱਕ ਰੰਗ ਕਾਲੀ ਝੋਟੀ ਆ। ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ, ਦੇਖਿਓ। ਵੇਖਿਓ ਬੱਤ ਬਾਡੀ ਕਰਮਾਂ ਵਾਲੀ ਦੀ ਕਿੱਡੀ ਆ। ਤੇ ਮਿਲਦੀ ਬਲਜਿੰਦਰ ਵੀਰੇ ਪਹਾੜੇ ਤੇ?
ਬਾਈ ਜੀ ਮਿਲਦੀ ਪਹਾੜੇ ਤੇ ਹੀ ਆ, ਕਦੇ ਕਦੇ ਕੀ ਕਹਿਣਾ 25-27 ਦਿਨ ਇੱਕ ਟਾਈਮ ਟੀਕਾ ਲਵਾ ਲੇ,
ਠੀਕ ਆ, ਓਕੇ, ਠੀਕ ਆ, ਠੀਕ ਆ, ਧੰਨਵਾਦ ਆ। ਵੀ ਉਹ ਪਹਾੜੇ ਤੇ ਮਿਲਦੀ ਕਿਤੇ?
ਊਂ ਪਹਾੜੇ ਤੇ ਮਿਲਦੀ ਹੈ ਜੀ।
ਠੀਕ ਆ। 5 ਕਿਲੋ ਦੁੱਧ ਆ ਸੱਜਣੋ, ਬਹੁਤ ਤਕੜਾ ਬਾਡੀ।
ਦੁੱਧ 6 ਹੀ ਹੋਊਗਾ, ਆਪਾਂ 5 ਦੀ ਗਾਰੰਟੀ ਦਿੰਨੇ ਆ।
ਠੀਕ ਆ, ਓਕੇ। ਦੁੱਧ 6 ਹੋਊਗਾ, ਲੇਵਾ ਹਰਾ। ਤੇ ਬਲਜਿੰਦਰ ਬੱਚਾ ਹੈ ਨਹੀਂ ਇਹਦਾ ਹਨਾ?
ਬੱਚਾ ਹੀ ਨਹੀਂ ਇਹਦੇ ਮਗਰ ਬਾਈ।
Okay okay.
ਰੇਟ ਇਹਦਾ ਕੀ ਕਰ ਦੇਗਾ?
ਰੇਟ ਆ ਇਹਦਾ ਬਾਈ ਜੀ ਆਪਾਂ ਮੰਗਿਆ 70,000 ਰੁਪਇਆ।
ਠੀਕ ਆ, 70।
ਹਾਂਜੀ, ਬਾਓ ਦੇ ਵਿੱਚੋਂ ਕੱਲਾ ਮਾਣ ਤਾਨ ਕਰਾਂਗੇ ਆਪਾਂ।
ਆਏ ਭੈਣ ਭਰਾ ਦਾ ਮਾਨਤਾਨ ਕਰ ਦੇਂਗੇ? ਠੀਕ ਆ, ਠੀਕ।
ਹਾਂਜੀ, ਚੋਣ ਚਵਾਈ ਦੀ ਜਮਾਂ ਰੂ ਆ ਜੀ।
ਬਾਕੀ ਚੂਨ ਚਾਨ ਦੀ ਚੰਗੀ ਆ। ਕੱਦ ਕੋਲੇ ਖੜ ਕੇ ਵਿਖਾ ਦੇ ਕਿੱਡਾ ਕੱਦ ਆ, ਹਨਾ?
ਕੱਦ ਵੇਖ ਲਓ ਤੁਸੀਂ, ਆਪ ਹੀ ਵੇਖ ਲਓ, ਮੇਰੇ ਆ ਇੱਥੇ ਮੇਰਾ ਮੋਢਾ ਆਉਂਦਾ, ਹਿਸਾਬ ਲਾ ਲਓ।
ਹਾਂ, ਵਾਕਿਆ ਕੋਈ ਸ਼ੱਕ ਨਹੀਂ, ਬਹੁਤ ਵੱਡੇ ਕੱਦ ਕਾਠ ਦੀ ਚੰਗੀ ਮੈਂਹ।
ਹਾਂਜੀ,
ਕੋਈ ਸੱਜਣ ਦਾ ਚੰਗਾ ਚਾਰ ਚੂਰ ਪਾਇਆ ਤਾਂ ਸੱਜਣੋ ਚੰਗੀ ਸੰਭਾਲਿਓ।
ਬਾਕੀ ਪੂਰਾ ਐ ਸਾਂਭ ਸੰਭਾਲ ਵਾਲੀ।
ਹਾਂ, ਕਿਸੇ ਸੰਭਾਲ ਵਾਲੇ ਥਾਂ ਫੁੱਲ ਜਾਵੜੀ, ਬਹੁਤ ਰੁਪਈਆਂ ਦੀ ਮਹਿਮਾਨੀ ਆ। ਤੇ ਇਹਦਾ ਕੀ ਹਿਸਾਬ ਆ ਨਾਲ ਦੀ ਦਾ?
ਇਹ ਵੀ ਬਾਈ ਜੀ ਕ੍ਰਾਸ ਹੋਈ ਵੀ ਆ, ਠੀਕ ਆ।
ਠੀਕ ਆ।
ਅੱਧੂ ਕ੍ਰਾਸ ਕਰਾ ਕੇ ਇੱਕ ਦਿਨ ਬਾਅਦ ਚੋਂ ਇਹਦੇ ਟੀਕਾ ਵੀ ਭਰਾਤਾ ਜੀ ਆਪਾਂ।
ਅੱਛਾ, ਓਕੇ।
ਹਾਂਜੀ, ਤੇ ਇਹਨੂੰ ਹੋ ਗਏ ਅੱਜ 1 ਮਹੀਨਾ ਤੇ 12-13 ਦਿਨ ਹੋ ਗਏ ਬਣੀ ਨੂੰ।
ਬਣੀ ਨੂੰ 1.5 ਮਹੀਨੇ ਦੇ ਲਾਗੇ ਬੰਨੇ।
ਹਾਂਜੀ, 1.5 ਮਹੀਨੇ ਦੇ ਲਾਗੇ ਤੱਕ ਗਈ ਹੈ।
ਠੀਕ ਆ।
ਦੁੱਧ ਇਹਦੇ ਥੱਲੇ ਨੈਟ 5 ਕਿਲੋ ਆ।
5 ਕਿਲੋ ਦੁੱਧ ਹੀ ਇਹਦੇ ਕੋਲੇ,
ਹਾਂ, ਤੇ ਕੋਈ 4.5 ਮੰਨ ਕੇ ਆਪਣੇ ਨਾਲ ਸੌਦਾ ਕਰ ਲਵੇ।
4.5 ਹੀ ਮੰਨ ਕੇ ਸੌਦਾ ਕਰ ਲੇ।
ਹਾਂਜੀ,
ਝੋਟੀ ਚੰਗੀ ਆ, ਹਨਾ?
ਝੋਟੀ ਪੂਰੀ ਚੰਗੀ ਆਏ ਨਹੀਂ ਵੀ ਕੋਈ।
ਠੀਕ ਆ, ਠੀਕ ਆ, ਠੀਕ। ਲੈ ਤੋਰ ਇਹਦੀ ਵੀ ਕਰਾ ਦੇ ਚੈੱਕ। ਸੂਆ ਦੂਜਾ ਸੂਈ ਸੀ ਕਿ ਪਹਿਲਾਂ ਹੀ?
ਸੂਆ ਇਹ ਪਹਿਲੇ ਸੂਏ ਸੂਈ ਵੀ ਆ, ਦੂਜੇ ਲਈ ਕ੍ਰਾਸਿੰਗ ਕਰਾਈ ਵੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਪੁੱਤ ਚੱਲ। ਹਾਂ ਸੱਜਣੋ, ਕਰ ਲਓ ਚੈੱਕ।
ਬਾਕੀ ਚਵਾਈ ਚੁਈ ਦੀ ਤਾਂ ਇੰਨੀ ਕਿ ਜ਼ਿਆਦਾ ਪੋਲੀ ਆ ਵੀ ਰੱਬ ਦਾ ਨਾ ਹੀ।
ਇਹ ਪਹਾੜੇ ਤੇ ਹੀ ਮਿਲਦੀ ਆ?
ਇਹ ਵੀ ਪਹਾੜੇ ਤੇ ਹੀ ਆ ਦੋਵੇਂ ਟਾਈਮ।
ਠੀਕ ਹੈ, ਠੀਕ ਹੈ, ਠੀਕ, ਓਕੇ ਆ।
ਚੋਜ ਭਲਾਂ ਦੀ ਜਵਾਕ ਲਵੇ ਇਹਨੂੰ, ਬਾਹਲੀ ਜ਼ਿਆਦਾ ਠੰਡੀ।
ਠੀਕ ਆ, ਇੰਨੀ ਠੰਡੀ ਆ। ਠੀਕ ਆ। ਤੇ ਇਹਦਾ ਰੇਟ ਕੀ ਕਰਾਂਗੇ?
ਇਹਦਾ ਵੀ ਆਪਾਂ 70 ਹੀ ਕੀਤਾ, 70 70 ਹੀ ਕੀਤਾ ਵਾ ਦੋਵਾਂ ਦਾ, ਠੀਕ ਆ।
ਠੀਕ ਆ,
ਤਾਂ 70 ਚੋਂ ਹੀ ਮਾਣ ਤਾਨ ਕਰ ਦਾਂਗੇ ਜਿਹੜਾ ਵੀ ਕੋਈ ਆਊਗਾ, ਕੱਲਾ ਮਾਣ ਤਾਨ ਕਰ ਦਾਂਗੇ।
70 ਚੋਂ ਕਰ ਦਿਆਂਗੇ ਦੋਨਾਂ ਦਾ ਮਾਨ।
ਹਾਂ, ਠੀਕ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਐਂਡ ਤੱਕ ਵੇਖਣ ਲਈ। ਦੋ ਐਨੀਮਲ ਇਹ ਵਿਕਰੀ ਵਾਲੇ ਸੀਗੇ, ਪਿੰਡ ਪੰਜ ਗਰਾਈ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਕੋਟਕਪੂਰਾ ਸ਼ਹਿਰ ਆ ਜਾਂਦਾ। ਨੰਬਰ ਸਕਰੀਨ ਤੇ ਆ, ਆ ਕੇ ਵੇਖ ਕੇ ਕਰਕੇ ਤਸੱਲੀ ਕਰਿਓ ਖਰੀਦਦਾਰੀ।